ਸਤਿ ਸ਼੍ਰੀ ਅਕਾਲ, ਮੈਂ ਡਾਕਟਰ ਗੌਰਵਜੀਤ। ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ, ਪਿਛਲੇ ਸਾਲ ਜਿਵੇਂ ਆਪਾਂ ਕਣਕ ਦੇ ਵਧੀਆ ਝਾੜ ਦੀ ਗੱਲ ਕੀਤੀ ਸੀ, ਉਸੇ ਬਾਬਤ ਉਸੇ ਵੀਰ ਦੀ ਗੱਲ ਕਰਾਂਗੇ, ਸਰਦਾਰ ਜੋਗਾ ਸਿੰਘ ਜੀ। ਬੜੇ ਮਿਹਨਤੀ ਕਿਸਾਨ ਨੇ ਤੇ ਆ ਉਹਨਾਂ ਦੀ ਕਣਕ ਦੀਆਂ ਵੱਖ-ਵੱਖ ਤਸਵੀਰਾਂ ਨੇ, ਉਹਨਾਂ ਨੇ ਮੈਨੂੰ ਭੇਜੀਆਂ ਨੇ। ਇੱਕ ਵੀਡੀਓ ਆਪਾਂ ਪਿੱਛੇ ਵੀ ਇਹ ਤੇ ਕਰ ਚੁੱਕੇ ਹਾਂ। ਤਾਂ ਦੋਸਤੋ, ਪਿਛਲੇ ਸਾਲ ਗੱਲ ਇਹ ਸੀ ਬਈ ਕਈ ਕਮੈਂਟਸ ਵੀ ਆਏ ਸੀ ਵੀ ਝੂਠ ਬੋਲਦਾ, ਇੰਨੀ ਕਣਕ ਕਿਵੇਂ ਨਿਕਲ ਸਕਦੀ ਹੈ। ਤਾਂ ਦੋਸਤੋ, ਆਪਾਂ ਕਣਕ ਦੇਖ ਸਕਦੇ ਹਾਂ। ਅੱਗੇ ਮੈਂ ਇਸ ਕਣਕ ਦੀ ਟਿਲਰਿੰਗ ਵੀ ਦਿਖਾਊਂਗਾ ਤੇ ਕਿੰਨੇ ਕਿੰਨੇ ਇਹ ਟਿੱਲਰ ਬਣਾਈ ਬੈਠੀ ਹੈ। D B W ਇੱਕ ਸੌ ਸਤਾਸੀ ਤੇ ਅੱਠ ਸੌ ਛੱਬੀ ਇਹਨਾਂ ਨੇ ਇਸ ਵਾਰ ਆਪਣੇ ਖੇਤ ਦੇ ਵਿੱਚ ਬਿਜਾਈ ਕੀਤੀ ਆ। ਅੱਠ ਸੌ ਛੱਬੀ ਦੇ ਟਿੱਲਰ ਜਾਂ ਉਹਦੀਆਂ ਸ਼ਾਖਾਵਾਂ ਜਿਹੜੀਆਂ ਇਹਨਾਂ ਨੇ ਮੈਨੂੰ ਫੋਟੋਆਂ ਭੇਜੀਆਂ ਨੇ, ਉਹਨਾਂ ਦੀ ਗੱਲ ਕਰਾਂਗੇ ਬਈ ਉਹ ਕਿੰਨੀਆਂ ਕੁ ਸ਼ਾਖਾਵਾਂ ਉਹਨੇ ਬਣਾ ਲਈਆਂ ਨੇ। ਤਾਂ ਅੱਗੇ ਹੁਣ ਫੋਟੋਆਂ ਦੇ ਵਿੱਚ ਆਪਾਂ ਦੇਖਦੇ ਹਾਂ। ਤਾਂ ਆਹ ਦੇਖੋ, ਅੱਠ ਸੌ ਛੱਬੀ ਦਾ ਬੂਟਾ ਹੈ। ਬੂਟਾ ਕੀ, ਇਹ ਇਉਂ ਲੱਗਦਾ ਜਿਵੇਂ ਝੋਨੇ ਦਾ ਬੂਝਾ ਹੁੰਦਾ। ਤਾਂ ਵੱਖ-ਵੱਖ ਤਸਵੀਰਾਂ ਇਹਨਾਂ ਨੇ ਆਪਾਂ ਨੂੰ ਭੇਜੀਆਂ ਨੇ ਤੇ ਜਿਹਦੇ ਵਿੱਚ ਵੀਹ ਤੋਂ ਲੈ ਕੇ ਤੀਹ ਪੈਂਤੀ ਦੇ ਕਰੀਬ ਟਿੱਲਰ ਹੁਣ ਤੱਕ ਇਹ ਬਣਾਈ ਬੈਠੀ ਹੈ। ਸਤਾਹਠ ਦਿਨ ਦੀ ਇਹ ਕਣਕ ਹੈ। ਤਾਂ ਇਹਦੇ ਪਿੱਛੇ ਰਾਜ਼ ਕੀ ਹੈ ਕਿ ਇਹ ਪਿੱਛੇ ਮੇਰੀ ਗੱਲ ਹੋਈ ਸੀ ਇਹਨਾਂ ਨਾਲ, ਤਾਂ ਇਹ ਜਿਵੇਂ ਪੋਟੈਂਸ਼ੀਅਲ ਯੀਲਡ ਦੀ ਆਪਾਂ ਗੱਲ ਕਰਦੇ ਹਾਂ ਬਈ ਵੱਧੋ ਵੱਧ ਸਮਰੱਥਾ ਕਿੰਨੀ ਹੁੰਦੀ ਹੈ ਕਣਕ ਦੇ ਵਿੱਚ ਵੱਧੋ ਵੱਧ ਝਾੜ ਦੇਣ ਦੀ, ਤੇ ਅੱਠ ਸੌ ਛੱਬੀ ਦਾ ਜਿਹੜਾ ਪੋਟੈਂਸ਼ੀਅਲ ਯੀਲਡ ਹੈ ਉਹ ਤੇਤੀ ਪੁਆਇੰਟ ਛੇ ਕੁਇੰਟਲ ਪ੍ਰਤੀ ਏਕੜ ਦਾ ਮੰਨਿਆ ਗਿਆ। ਤਾਂ ਉਸ ਦੇ ਨੇੜੇ ਪਹੁੰਚਣ ਦੀ ਇਸ ਵੀਰ ਦੀ ਕੋਸ਼ਿਸ਼ ਹੁੰਦੀ ਹੈ ਹਰ ਸਾਲ ਤੇ ਬਹੁਤ ਚੰਗਾ ਝਾੜ ਇਹ ਲੈਂਦਾ। ਹਾਲਾਂਕਿ ਜੇ ਮੈਂ ਆਪਣੀ ਗੱਲ ਕਰਾਂ, ਮੈਨੂੰ ਇੰਨਾ ਝਾੜ ਪਰਸਨਲ ਰੂਪ ਦੇ ਵਿੱਚ ਕਦੇ ਨਹੀਂ ਮਿਲਿਆ, ਪਰੰਤੂ ਇੱਥੇ ਜ਼ਮੀਨਾਂ ਤਕੜੀਆਂ ਨੇ ਤੇ ਪੋਸ਼ਣ ਵਧੀਆ ਦਿੰਦੇ ਨੇ ਤੇ ਫੁੱਲ ਟਾਈਮ ਇਹ ਆਪਦੇ ਖੇਤ ਨੂੰ ਦਿੰਦੇ ਨੇ, ਕਿਉਂਕਿ ਹਾਲਾਂਕਿ ਮੈਂ ਓਨਾ ਸਮਾਂ ਨਹੀਂ ਦੇ ਪਾਉਂਦਾ ਕੁਝ ਹੋਰ ਰੁਝੇਵਿਆਂ ਕਰਕੇ, ਡਿਊਟੀ ਕਰਕੇ, ਪਰ ਵੀਰ ਹੁਣੀ ਪੂਰਾ ਸਮਾਂ ਖੇਤੀ ਨੂੰ ਦਿੰਦੇ ਨੇ ਤੇ ਚੰਗਾ ਝਾੜ ਹਰ ਸਾਲ ਹਰ ਫਸਲ ਦੇ ਵਿੱਚੋਂ, ਭਾਵੇਂ ਉਹ ਗੰਨਾ ਹੋਵੇ ਜਾਂ ਭਾਵੇਂ ਉਹ ਝੋਨਾ ਹੋਵੇ ਤੇ ਭਾਵੇਂ ਉਹ ਕਣਕ ਹੋਵੇ, ਤੇ ਚੰਗਾ ਝਾੜ ਇਹ ਹਰ ਸਾਲ ਆਪਣੇ ਖੇਤ ਦੇ ਵਿੱਚੋਂ ਪ੍ਰਾਪਤ ਕਰਦੇ ਨੇ। ਇਹੋ ਜਿਹੇ ਮਿਹਨਤੀ ਕਿਸਾਨਾਂ ਤੋਂ ਬਹੁਤ ਕੁਝ ਸਿੱਖਣ ਦੀ ਲੋੜ ਹੈ। ਜੇਕਰ ਕਿਸੇ ਨੇ ਇਹਨਾਂ ਨਾਲ ਕੋਈ ਗੱਲਬਾਤ ਕਰਨੀ ਹੋਵੇ ਤਾਂ ਡਿਸਕ੍ਰਿਪਸ਼ਨ ਦੇ ਵਿੱਚ ਮੈਂ ਇਹਨਾਂ ਦਾ ਨੰਬਰ ਵੀ ਦੇ ਦਊਂਗਾ, ਤੁਸੀਂ ਇਹਨਾਂ ਨਾਲ ਗੱਲ ਕਰ ਸਕਦੇ ਹੋ ਜਾਂ WhatsApp message ਵੀ ਕਰ ਸਕਦੇ ਹੋ। ਵੀਡੀਓ ਦੇ ਵਿੱਚ ਬਣੇ ਰਹਿਣ ਲਈ ਬਹੁਤ ਬਹੁਤ ਸ਼ੁਕਰੀਆ ਜੀ। ਸਤਿ ਸ੍ਰੀ ਅਕਾਲ।